ਲਿਖਣ ਦਾ ਮੈਨੂੰ ਢੰਗ ਕੋਈ ਨਹੀਂ, ਲਿਖਣ ਦਾ ਮੈਨੂੰ ਢੰਗ ਕੋਈ ਨਹੀਂ, ਬਸ ਐਵੇਂ ਸ਼ਾਇਰ ਅਖਵਾਈ ਜਾਂਦਾ। ਲਿਖਣ ਦਾ ਮੈਨੂੰ ਢੰਗ ਕੋਈ ਨਹੀਂ, ਬਸ ਐਵੇਂ ਸ਼ਾਇਰ ਅਖਵਾਈ ਜਾਂਦਾ। ਗੀਤ, ਗਜ਼ਲ, ਕਵਿਤਾ ਪਤਾ ਨਹੀਂ ਕਿਹਨੂੰ ਕਹਿੰਦੇ। ਗੀਤ, ਗਜ਼ਲ, ਕਵਿਤਾ ਪਤਾ ਨਹੀਂ ਕਿਹਨੂੰ ਕਹਿੰਦੇ, ਕੋਰੇ ਕਾਗਜ਼ ਤੇ ਝਰੀਟਾਂ ਜਿਹੀਆਂ ਵਾਹੀ ਜਾਂਦਾ। ਸ਼ਬਦ ਅਰਥਾਂ ਦੀ ਮੈਨੂੰ ਸਾਰ ਨਹੀਂ, ਸ਼ਬਦ ਅਰਥਾਂ ਦੀ ਮੈਨੂੰ ਸਾਰ ਨਹੀਂ, ਬਸ ਹਵਾ 'ਚ ਤੀਰ ਚਲਾਈ ਜਾਂਦਾ। ਸੱਚ ਪੁੱਛੋ ਤਾਂ ਕਹੇ ਹਰਬੰਸ ਗੈਦੂ, ਮੈਂ ਤਾਂ ਵਕਤ ਨੂੰ ਧੱਕਾ ਜਿਹਾ ਲਾਈ ਜਾਂਦਾ। ਮੈਂ ਤਾਂ ਵਕਤ। ਮੇਰਾ ਗੀਤ ਹੈ ਦੇਸ਼ ਮੇਰਾ ਖੁਸ਼ਹਾਲ ਦੋਸਤਾ, ਦੇਸ਼ ਮੇਰਾ ਖੁਸ਼ਹਾਲ, ਨਿੱਤ ਨਿੱਤ ਇੱਥੇ ਧਰਨੇ ਲੱਗਦੇ, ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ, ਨਿੱਤ ਨਿੱਤ ਇੱਥੇ ਧਰਨੇ ਲੱਗਦੇ, ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਦੇਸ਼ ਦਾ ਦੇਸ਼ ਦਾ ਭਵਿੱਖ ਬਣਾਉਣ ਵਾਲੇ ਕਾਮੇ ਸੜਕਾਂ ਤੇ ਰੁਲਦੇ। ਦੇਸ਼ ਦਾ ਭਵਿੱਖ ਬਣਾਉਣ ਵਾਲੇ ਕਾਮੇ ਸੜਕਾਂ ਤੇ ਰੁਲਦੇ, ਕਰ ਕਰ ਮਿਹਨਤ ਥੱਕੇ ਹਾਰੇ, ਹੱਕ ਨਹੀਂ ਉਹਨਾਂ ਨੂੰ ਮਿਲਦੇ। ਖੂਨ ਪਸੀਨਾ ਇੱਕ ਕਰ ਦਿੰਦੇ, ਨਾ ਜੁੜਦੀ ਰੋਟੀ ਦਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਨਿੱਤ ਨਿੱਤ ਇੱਥੇ ਧਰਨੇ ਲੱਗਦੇ, ਹੋ ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਅੰਨ ਦਾ ਦਾਤਾ ਅੰਨ ਉਗਾ ਕੇ ਭੰਡਾਰ ਦੇਸ਼ ਦੇ ਭਰਦਾ। ਅੰਨ ਦਾ ਦਾਤਾ ਅੰਨ ਉਗਾ ਕੇ ਭੰਡਾਰ ਦੇਸ਼ ਦੇ ਭਰਦਾ, ਦੇਸ਼ ਨੂੰ ਖੁਸ਼ਹਾਲ ਰੱਖਦਾ, ਆਪ ਖੁਦਕੁਸ਼ੀਆਂ ਕਰਦਾ। ਨਕਲੀ ਬੀਜ, ਨਕਲੀ ਦਵਾਈਆਂ, ਘੱਟ ਪਾਣੀ ਦਾ ਸਵਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਨਿੱਤ ਨਿੱਤ ਇੱਥੇ ਧਰਨੇ ਲੱਗਦੇ, ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਪੜ੍ਹ ਲਿਖ ਕੇ ਨੌਜਵਾਨ ਦੇਸ਼ ਦਾ ਪਿਆ ਵਿਦੇਸ਼ ਨੂੰ ਜਾਏ। ਪੜ੍ਹ ਲਿਖ ਕੇ ਨੌਜਵਾਨ ਦੇਸ਼ ਦਾ ਪਿਆ ਵਿਦੇਸ਼ ਨੂੰ ਜਾਏ, ਸਭ ਕੁਝ ਵੇਚ ਵੱਟ ਕੇ ਚੱਲਿਆ, ਮੁੜ ਆਏ ਨਾ ਆਏ। ਬੁੱਢੇ ਮਾਪੇ ਬੇਸਹਾਰਾ ਕਰ ਚੱਲਿਆ ਕੰਗਾਲ ਦੋਸਤਾ। ਬੁੱਢੇ ਮਾਪੇ ਬੇਸਹਾਰਾ ਕਰ ਚੱਲਿਆ ਕੰਗਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਨਿੱਤ ਨਿੱਤ ਇੱਥੇ ਧਰਨੇ ਲੱਗਦੇ, ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਬੇਟੀ ਬਚਾਓ ਬੇਟੀ ਪੜ੍ਹਾਓ ਕੰਧਾਂ ਤੇ ਲਿਖਵਾਇਆ।
ਹਾਂ।
ਬੇਟੀ ਬਚਾਓ ਬੇਟੀ ਪੜ੍ਹਾਓ ਕੰਧਾਂ ਤੇ ਲਿਖਵਾਇਆ, ਧੀਆਂ ਭੈਣਾਂ ਦੀ ਇੱਜ਼ਤ ਰੁਲਦੀ, ਕੋਈ ਬਚਾਉਣ ਨਹੀਂ ਆਇਆ।
ਵਾਹ, ਕੀ ਬਾਤ ਹੈ, ਬਹੁਤ ਅੱਛੇ, ਬਹੁਤ ਅੱਛੇ।
ਬੇਟੀ ਬਚਾਓ ਬੇਟੀ ਪੜ੍ਹਾਓ ਕੰਧਾਂ ਤੇ ਲਿਖਵਾਇਆ, ਧੀਆਂ ਭੈਣਾਂ ਦੀ ਇੱਜ਼ਤ ਰੁਲਦੀ, ਕੋਈ ਬਚਾਉਣ ਨਹੀਂ ਆਇਆ। ਦੋਸ਼ੀ ਦੋਸ਼ ਮੁਕਤ ਹੋ ਜਾਂਦੇ, ਦੋਸ਼ੀ ਦੋਸ਼ ਮੁਕਤ ਹੋ ਜਾਂਦੇ, ਜਦ ਲੀਡਰ ਹੋਣ ਦਿਆਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਨਿੱਤ ਨਿੱਤ ਇੱਥੇ ਧਰਨੇ ਲੱਗਦੇ, ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ।
ਗੁਰਪੀਰਾਂ ਦੀ ਧਰਤੀ ਇੱਥੇ ਡੇਰਿਆਂ ਲੁੱਟ ਮਚਾਈ, ਗੁਰਪੀਰਾਂ ਦੀ ਧਰਤੀ ਇੱਥੇ ਡੇਰਿਆਂ ਲੁੱਟ ਮਚਾਈ, ਪਖੰਡ ਪੁਣੇ ਵਿੱਚ ਨਕਲੀ ਬਾਬਿਆਂ ਕੀ ਕਰਤੂਤ ਖੰਡਾਈ, ਪਖੰਡ ਪੁਣੇ ਵਿੱਚ ਨਕਲੀ ਬਾਬਿਆਂ ਕੀ ਕਰਤੂਤ ਖੰਡਾਈ, ਧਰਮ ਨੂੰ ਇੰਨਾ ਕਲੰਕ ਲਗਾਤਾ, ਹਰ ਕੋਈ ਕਰੇ ਸਵਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਮੇਰੇ ਸੋਹਣੇ ਦੇਸ਼ ਨੂੰ ਚਿੱਟੇ ਨਜ਼ਰ ਲਗਾਈ, ਮੇਰੇ ਸੋਹਣੇ ਦੇਸ਼ ਨੂੰ ਚਿੱਟੇ ਨਜ਼ਰ ਲਗਾਈ, ਇਹ ਚਿੱਟਾ ਤਾਂ ਜਾਂਦਾ ਚੰਦਰਾ ਮੌਤ ਨੇ ਸੱਥਰ ਵਿਛਾਈ, ਬੇਬਸ ਹੋਇਆ ਹਰ ਕੋਈ ਆਖੇ ਕੌਣ ਸਕਦਾ ਹੋਣੀ ਨੂੰ ਟਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਨਿਤ ਨਿਤ ਇੱਥੇ ਧਰਨੇ ਲੱਗਦੇ ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਅੱਗੇ ਡਿਜੀਟਲ ਹੈ ਦੇਸ਼ ਬਣਾਉਣਾ ਲੀਡਰ ਮਾਰਨ ਟਾਰਾਂ, ਡਿਜੀਟਲ ਹੈ ਦੇਸ਼ ਬਣਾਉਣਾ ਲੀਡਰ ਮਾਰਨ ਟਾਰਾਂ, ਦੇਸ਼ ਮੇਰੇ ਨੂੰ ਲੁੱਟ ਕੇ ਖਾ ਗਈਆਂ ਦੇਸ਼ ਦੀਆਂ ਸਰਕਾਰਾਂ, ਵੱਡੇ ਵੱਡੇ ਘੁਟਾਲਿਆਂ ਕਰ ਦਿੱਤੀ ਖੂਬ ਕਮਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਨਿਤ ਨਿਤ ਇੱਥੇ ਧਰਨੇ ਲੱਗਦੇ ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਸ਼ੇਰ ਘੁਰਨਿਆਂ ਦੇ ਵਿੱਚ ਵੜ ਗਏ, ਬੰਦਿਆਂ ਦੀ ਤਾਂ ਗੱਲ ਹੀ ਛੱਡੋ, ਸ਼ੇਰ ਘੁਰਨਿਆਂ ਦੇ ਵਿੱਚ ਵੜ ਗਏ, ਗਿੱਦੜ ਹੌਂਕਣ ਲੱਗੇ, ਸ਼ੇਰਾਂ ਨੇ ਹੁਣ ਲੜ ਵੱਟ ਲਈ, ਗਿੱਦੜ ਆ ਗਏ ਅੱਗੇ, ਲੱਗਦਾ ਮੈਨੂੰ ਸਫਲ ਹੋ ਗਈ ਏ ਇਹਨਾਂ ਦੀ ਲੂੰਬੜ ਚਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਨਿਤ ਨਿਤ ਇੱਥੇ ਧਰਨੇ ਲੱਗਦੇ ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਆਖਰੀ ਲਾਈਨਾਂ ਜਿਹਦੇ ਤੇ ਤੁਸੀਂ ਸਾਰੇ ਸਹਿਮਤ ਹੋਵੋਗੇ, ਸ਼ਾਇਦ ਕੋਈ ਬਚਿਆ ਹੋਵੇ ਕਰਮਾਂ ਵਾਲਾ। ਫਿਕਰ ਮੁਕੱਦਮਾ ਤੇ ਬਿਮਾਰੀ ਕਰਜ਼ ਚ ਡੁੱਬੇ ਰਹਿੰਦੇ, ਫਿਕਰ ਮੁਕੱਦਮਾ ਤੇ ਬਿਮਾਰੀ ਕਰਜ਼ ਚ ਡੁੱਬੇ ਰਹਿੰਦੇ, ਜੇ ਪੁੱਛੋ ਹਾਲ ਇਹਨਾਂ ਦਾ ਚੜ੍ਹਦੀ ਕਲਾ ਵਿੱਚ ਕਹਿੰਦੇ। ਫਿਕਰ ਮੁਕੱਦਮਾ ਤੇ ਬਿਮਾਰੀ ਕਰਜ਼ ਚ ਡੁੱਬੇ ਰਹਿੰਦੇ, ਜੇ ਪੁੱਛੋ ਹਾਲ ਇਹਨਾਂ ਦਾ ਚੜ੍ਹਦੀ ਕਲਾ ਵਿੱਚ ਕਹਿੰਦੇ। ਇਹੀ ਗੱਲਾਂ ਸੋਚਦਾ ਗੈਦੂ ਕੌਣ ਸੁਣੂ ਤੇਰਾ ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਨਿਤ ਨਿਤ ਇੱਥੇ ਧਰਨੇ ਲੱਗਦੇ ਰੋਜ਼ ਹੋਵੇ ਹੜਤਾਲ ਦੋਸਤਾ, ਮੇਰਾ ਦੇਸ਼ ਖੁਸ਼ਹਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।